ਬੜੀ ਗਰਮੀ ਹੈ।
ਗਰਮੀ ਬੜੀ ਆ।
ਹਾਂ, ਤੁਹਾਡੇ ਹੁਣ ਲੋਅਰ ਟੀ-ਸ਼ਰਟਾਂ ਤੇ ਆ ਗਏ ਆ।
ਆਹੋ।
ਹੁਣ ਤੁਹਾਡੇ ਦੂਜੇ ਕੱਪੜੇ ਰਹਿ ਗਏ ਆ ਨਾ।
ਤੂੰ ਵੇਖ ਲੈ, ਕਹਿੰਦੀ ਹੈ ਨਾ ਉਹ ਦੁਕਾਨ ਤੋਂ, ਉਹ ਨਿੱਕੀਆਂ ਦੁਕਾਨਾਂ ਤੋਂ ਸਸਤੇ ਮਿਲਦੇ ਕੱਪੜੇ, ਵੱਡੀਆਂ ਦੁਕਾਨਾਂ ਤੇ ਕੱਪੜਾ ਉਹੀ ਹੁੰਦਾ ਪਰ ਮਹਿੰਗਾ ਦਿੰਦੇ ਆ ਕੱਪੜਾ।
ਚੱਲ ਕੋਈ ਗੱਲ ਨਹੀਂ।
ਆਹੋ।
ਹੁਣ ਤੁਹਾਡੇ ਫੋਰਮਲ ਕੱਪੜੇ ਰਹਿ ਗਏ, ਉਹ ਬਾਅਦ ਚੋਂ ਲੈ ਆਵਾਂਗੇ ਹਨਾ।
ਉਹ ਚੱਲ ਕੋਈ ਨਹੀਂ, ਲੈ ਆਵਾਂਗਾ, ਇਹ ਤੇ ਮੇਰੇ ਕਾਗਜ਼ ਪੱਤਰਾਂ ਦਾ ਵੀ ਕੰਮ ਰਹਿ ਗਿਆ ਵਾ।
ਕਾਗਜ਼ ਪੱਤਰਾਂ ਦਾ ਰਹਿ ਗਿਆ ਵਾ ਤੇ ਉਹ ਨਵ ਦੀ ਕੁੜੀ ਵੇਖਣ ਨਹੀਂ ਜਾਣਾ? ਫਿਰ ਗੁੱਸਾ ਕਰਨਾ ਉਹਨੇ।
ਯਾਰ ਹੁਣ ਤੈਨੂੰ ਪਤਾ ਦਿਨ ਰਹਿ ਗਿਆ ਦੋ, ਤੇ ਨਵ ਦੀ ਕੁੜੀ ਨੀ ਗੀ ਮੇਰੇ ਕੋਲ ਵੇਖੀ ਆਈ। ਤੂੰ ਇਦਾਂ ਕਰੀ, ਜਦੋਂ ਮੈਂ ਚੱਲ ਜਾਊਂਗਾ ਨਾ ਬਾਹਰ, ਉਦੋਂ ਤੂੰ ਹੋ ਆਵੀਂ ਇਕੱਲੀ।
ਫਿਰ ਅਗਲੀ ਕਹੂਗੀ ਵੀ ਵੀਰ ਨਹੀਂ ਆਇਆ, ਇਕੱਲੇ ਆ ਗਏ।
ਨਹੀਂ, ਉਹ ਚੱਲ ਮੈਂ ਉਹਨੂੰ ਫੋਨ ਕਰ ਦੂੰਗਾ, ਫੋਨ ਕਰਕੇ ਮੈਂ ਹੀ ਗੱਲ ਕਰ ਲੂੰਗਾ ਉਹਨੂੰ, ਮੈਂ ਕਹਿ ਹੀ ਦਿੰਦਾ, ਨਹੀਂ ਤੇ ਫੋਨ ਕਰਕੇ ਹਨਾ।
ਚੱਲ ਉਹਨੂੰ ਗੱਲ ਕਰ ਲਓ ਉਹਦੇ ਨਾਲ।
ਆਹੋ।
ਮੁੜ ਕੇ ਗੁੱਸਾ ਨਾ ਕਰੇ ਵੀ ਦੱਸਿਆ ਨਹੀਂ ਤੇ ਚਲ ਗਏ।
ਆ ਹੁਣ ਤੇਰੇ ਸਾਹਮਣੇ ਟਾਈਮ ਤਾਂ ਹੈ ਨਹੀਂਗਾ ਹੁਣ ਇੰਨਾ। ਕੱਲ ਵੀ ਸਾਰਾ ਦਿਨ ਇਦਾਂ ਹੀ ਰਹੇ ਆ, ਅੱਜ ਵੀ ਇਦਾਂ ਹੀ ਰਹੇ ਆ। ਦਿਨ ਤੇ ਕੱਲ ਦਾ ਰਹਿ ਗਿਆ ਬਸ ਵਿੱਚ। ਹੈਲੋ, ਸਤਿ ਸ੍ਰੀ ਅਕਾਲ। ਹੋਰ ਨਾ ਠੀਕ ਠਾਕ? ਕੀ ਕਰਨ ਦੇ? ਠੀਕ ਠਾਕ? ਗੁੜੀਆ ਠੀਕ ਆ? ਠੀਕ ਆ। ਉਹ ਮੈਂ ਤੈਨੂੰ ਦੱਸਣਾ ਸੀਗਾ ਕਿ ਉਹ ਮੇਰਾ ਨਾ ਬਾਹਰ ਦਾ ਕੰਮ ਬਣ ਗਿਆ ਵਾ। ਹਾਂ ਹਾਂ, ਵਧਾਈਆਂ ਹੋਣ ਤੁਹਾਨੂੰ ਵੀ। ਤੇ ਹਾਂ ਹਾਂ, ਤੇ ਮੈਂ ਨਾ ਦੋ ਕੁ ਦਿਨ ਹੀ ਆ ਬਸ, ਕੱਲ ਕੱਲ ਦਾ ਦਿਨ ਹੀ ਆ ਮੇਰੇ ਕੋਲ, ਤੇ ਮੇਰੇ ਕੋਲ ਆਇਆ ਨਹੀਂਗਾ ਜਾਣਾ ਹੁਣ ਤੇਰੀ ਗੁੜੀਆ ਵੇਖਣ, ਠੀਕ ਆ? ਤੇ ਭਾਬੀ ਤੇਰੀ ਆਊਗੀ ਫਿਰ, ਕੱਲ੍ਹ ਹੀ ਆਊਗੀ, ਤੇ ਫਿਰ ਇਹ ਮਿਲ ਜੂਗੀ ਤੈਨੂੰ। ਹਾਂ, ਮੈਂ ਉਹਨੂੰ ਕਹਿਣ ਡਿਆ ਹਾਂ ਤੇ ਮੈਨੂੰ ਕਹਿਣ ਡਈ ਸੀ ਗੁੱਸਾ ਨਾ ਕਰੇ ਵੀ ਕਵੇ ਨਾ ਵੀ ਆਏ ਨਹੀਂ। ਤੇ ਮੈਂ ਕਿਹਾ ਹੁਣ ਟਾਈਮ ਹੀ ਹੈ ਨੀਗਾ, ਹੁਣ ਅਚਾਨਕ ਹੀ ਇੱਕੋ ਦਮ ਫੋਨ ਆਇਆ ਏਜੰਟ ਦਾ ਤੇ ਅਚਾਨਕ ਹੀ ਮਤਲਬ ਗੱਲ ਬਣ ਗਈ ਹੈ। ਹਾਂ, ਠੀਕ ਆ। ਮੈਂ ਚੱਲ ਜਾਣਾ ਪੁੱਤ, ਪਰਸੋਂ ਚੱਲ ਜਾਣਾ ਵਾ, ਕੱਲ ਦਾ ਦਿਨ ਹੀ ਆ ਬਸ। ਠੀਕ ਆ। ਚੱਲ ਦੱਸ ਤੈਨੂੰ ਆਂਦੀ, ਚਲੋ ਠੀਕ ਆ।
ਠੀਕ ਆ।
ਆਹੋ।
ਮੈਂ ਮੁੜ ਕੇ ਗੁੱਸਾ ਨਾ ਕਰੇ ਵੀ ਹਾਂ ਦੱਸਿਆ ਵੀ ਨੀਗਾ ਤੇ।
ਨਹੀਂ ਨਹੀਂ, ਪਤਾ ਹੀ ਆ ਉਹਨੂੰ ਵੀ ਕੰਮ ਹੁਣ ਤੈਨੂੰ ਪਤਾ ਅਚਾਨਕ ਬਣ ਗਿਆ ਵਾ, ਤੇ ਆਂਦੀ ਕੋਈ ਗੱਲ ਨਹੀਂ, ਠੀਕ ਆ।
ਚੱਲ ਕੋਈ ਨਹੀਂ, ਮੁੜ ਕੇ ਫਿਰ ਉਹ ਨਾ ਚੱਲ ਜਾਊਗੀ, ਫਿਰ ਮੈਂ ਹੋਵਾਂਗੀ ਕਿਸੇ ਵੇਲੇ।
ਹਾਂ। ਆ ਤੂੰ ਹੋਵੀਂ, ਕੋਈ ਗੱਲ ਨਹੀਂ।
ਹਾਂ, ਤੇ ਮੈਂ ਲਿਆਵਾਂ ਫਿਰ ਪਾਣੀ ਪੂਣੀ ਹਨਾ।
ਪਾਣੀ ਲਿਆ।
ਇਹ ਕਿਹਦਾ ਫੋਨ ਆ ਗਿਆ ਜੀ?
ਵਕੀਲ ਦਾ। ਹੈਲੋ, ਸਤਿ ਸ਼੍ਰੀ ਅਕਾਲ ਵਕੀਲ ਸਾਹਿਬ। ਵਧੀਆ ਵਧੀਆ ਜੀ। ਹਾਂਜੀ। ਅੱਛਾ, ਠੀਕ ਆ। ਅੱਛਾ ਅੱਛਾ, ਚਲੋ ਕੋਈ ਗੱਲ ਨਹੀਂ। ਹਾਂਜੀ ਹਾਂਜੀ, ਪਹੁੰਚ ਜਾਂਗੇ ਪਹੁੰਚ ਜਾਂਗੇ। ਚੰਗਾ ਜੀ, ਧੰਨਵਾਦ ਜੀ। ਚੱਲ ਡੈਡੀ ਨਾਲ ਕਰਦਾ ਗੱਲ ਕਿ ਕਿੱਦਾਂ ਕਰਨਾ ਹੁਣ। ਡੈਡੀ ਜੀ, ਤਾਂ ਉੱਠੋ। ਹਾਂ,
ਹਾਂ ਪੁੱਤ, ਕੀ ਗੱਲ ਆ?
ਮੈਂ ਵਕੀਲ ਦਾ ਫੋਨ ਆਇਆ ਸੀ
ਅੱਛਾ, ਕੀ ਕਹਿੰਦਾ?
ਤੇ ਜ਼ਮਾਨਤ ਸਿਰਫ ਹੁਣ ਹੋਣੀ ਵਾਲੀ ਮੰਮੀ ਦੀ।
ਹੈਂ,
ਆਖਣ ਡੇ ਆ ਵੀ ਕੋਰਟ 'ਚ ਆ ਜਿਓ ਤੇ ਆਪਣਾ ਜ਼ਮਾਨਤ ਦੇਣੀ ਹੈ ਤੇ ਕਿਸੇ ਬੰਦੇ ਨੂੰ ਨਾਲ ਲੈ ਆਇਓ।
ਠੀਕ ਆ। ਉਹ ਖੜਨਾ ਪੈਣਾ ਜ਼ਮਾਨਤ ਵਾਸਤੇ ਤੇ।
ਤੇ ਕਿਹਨੂੰ ਖੜੋਗੇ?
ਮੇਰੀ ਗੱਲ ਸੁਣ ਲੈ, ਕੱਲੀ ਜ਼ਮਾਨਤ ਇਦਾਂ ਥੋੜੀ ਹੋ ਜਾਂਦੀ ਆ, ਉਹ ਤੇ ਨਾਲ ਉਹ ਉਹ ਕਢਾਉਣੀ ਪੈਂਦੀ ਆ ਜਮਾਬੰਦੀ ਵੀ।
ਹੂੰ ਫਿਰ ਤੁਸੀਂ ਕਰੋ ਨਾ, ਫਿਰ ਕਰੋ ਤੁਸੀਂ ਭੱਜ ਦੌੜ ਤੇ ਪਰਸੋਂ ਚੋ ਅਹ ਚੌਥ ਆਂਦਾ ਆ ਜਿਓ।
ਹੈਂ, ਚੱਲ ਕੋਈ ਨਾ, ਸੇਮੇ ਨੂੰ ਪੁੱਛ ਲੈਂਦੇ ਆ।
ਪੁੱਛ ਲਓ ਪੁੱਛ ਲਓ ਫਿਰ।
ਹੈਂ, ਆਹੋ,
ਆਹੋ, ਇਹ ਵੀ ਆਪਣਾ ਕੰਮ ਪਹਿਲਾਂ ਕਰਕੇ ਰੱਖੀਏ।
ਉਹ ਤੇ ਗੱਲ ਵਾ ਨਾ।
ਸ਼ੁਕਰ ਆ ਜੇ ਮਹਾਰਾਜ ਨੇ ਸੁਣੀ ਇਹਦੇ
ਉਹ ਯਾਰ, ਉਹ ਤੇਰੀ ਗੱਲ ਵਾ, ਹੈ ਤੇ ਗੱਲ ਤੇ ਤੇਰੀ ਸਹੀ, ਪਰ ਇੱਕ ਗੱਲ ਵਾ ਯਾਰ, ਨਵ ਨੂੰ ਵੀ ਪੁੱਛ ਲਾ।
ਨਾ। ਉਹਨੂੰ ਡੈਡੀ ਕੀ ਪੁੱਛਣਾ ਹੁਣ?
ਹੈਂ, ਤੇ ਇਦਾਂ ਕਰਕੇ ਜ਼ਮਾਨਤ ਹੋ ਚੱਲੀ ਆ ਤੇ ਕਿਰੀ ਆਉਣਾ ਤੇ ਆਪਣੇ ਘਰੇ ਹੀ ਆ, ਠੀਕ ਨਹੀਂ?
ਆਹੋ, ਹੋਰ ਕਿੱਥੇ ਜਾਣਾ ਏ?
ਤੇ ਨਾਲੇ ਉਹਦੇ ਦਿਲ ਦੀ ਪਤਾ ਲੱਗ ਜੂ ਵੀ ਕੀ ਕਹਿੰਦੀ ਹੈ, ਠੀਕ ਨਹੀਂ?
ਤੇ ਉਹਨੇ ਕਹਿਣਾ ਉਹ ਠੀਕ ਆ ਆਪਣੇ ਵੱਲੋਂ ਵੀ ਠੀਕ ਆ।
ਹੈਂ,
ਉਦੋਂ ਦੱਸਿਆ ਸਹੀ ਤੁਹਾਨੂੰ ਮੈਂ।
ਦੱਸ।
ਚਲੋ ਗਲਤੀ ਹੋ ਗਈ ਏ ਹੁਣ ਇੱਕ ਵਾਰੀ ਤੇ ਹੁਣ ਕੀ ਕਰਨਾ ਵਾ?
ਉਹ ਨਾਲੇ ਗਲਤੀ ਇੱਕ ਵਾਰੀ ਬੰਦਾ ਕਰਦਾ, ਬਾਰ-ਬਾਰ ਥੋੜੀ ਕਰਦਾ ਵਾ।
ਆਹੋ।
ਉਹ ਤੇ ਥੋੜੀ ਤੰਗ ਵਾ, ਉਹਦੇ ਵਾਲੇ ਵੇਖ ਕੇ ਰੋਣ ਆਉਂਦਾ, ਕੀ ਝਾਟਾ ਖਿਲ ਰਿਹਾ ਹੁੰਦਾ ਉਹਦਾ।
ਹੂੰ ਤੇ ਜੇ ਡੈਡੀ ਮੇਰਾ ਜੀ ਨਹੀਂ ਕਰਦਾ ਜਾਣ ਨੂੰ, ਤੇ ਜੇ ਮੈਂ ਜਾਂਦਾ ਨਹੀਂ ਤੇ ਤੁਸੀਂ ਕਹਿੰਦੇ ਹੋ ਤੂੰ ਜਾਣ ਕੇ ਨਹੀਂ ਜਾਂਦਾ।
ਹੈਂ, ਉਹ ਚਲੋ ਉਹ ਤੇ ਗੱਲ ਤੇਰੀ ਠੀਕ ਵਾ, ਪਰ ਨਾ ਇੱਕ ਵਾਰੀ ਨਵ ਦੀ ਵੀ ਥੋੜੀ ਜਿਹੀ ਲੈ ਲਾ ਸਲਾਹ।
ਕੋਈ ਨਹੀਂ, ਮੈਂ ਲੈ ਲੈਣਾ। ਤੇ ਤੁਸੀਂ ਇਦਾਂ ਕਰੋ, ਹੁਣ ਬਵੋ ਨਾ, ਜਿੱਧਰ ਵੀ ਜਾਣਾ ਨਾ ਹੋ ਕੇ ਆਓ।
ਹੈਂ, ਮੈਂ ਫਿਰ ਜਾਣਾ ਵਾ,
ਆਹੋ, ਤੇ ਨਾਲੇ ਉਹ ਪੈਸਿਆਂ ਦਾ ਵੀ ਦਿੰਦਾ ਜੇ ਸੁਣਾ।
ਕੋਈ ਗੱਲ ਨਹੀਂ, ਨਾਲੇ ਕੱਲ ਫੀਸ ਫੂਸ ਦੇ ਦਾਂਗੇ ਸਾਰੀ, ਠੀਕ ਨਹੀਂ?
ਆਹੋ,
ਤੁਹਾਡਾ ਕੰਮ ਮੁੱਕ ਜਾਣਾ ਵਾ।
ਇੱਕ ਵਾਰੀ ਕੱਲ ਨੂੰ ਫਿਰ ਵੀ ਮਿਲ ਆਇਓ ਜਾ ਕੇ।
ਪਰ ਇੱਕ ਗੱਲ, ਜ਼ਮਾਨਤ ਤੇ ਹੋਏ ਨੇ, ਕੇਸ ਫਿਰ ਵੀ ਚੱਲਦਾ ਰਹਿਣਾ ਵਾ ਨਾ।
ਉਹ ਚਲੋ ਡੈਡੀ, ਉਹ ਫਿਰ ਇਦਾਂ ਹੀ ਹੈ, ਕੋਈ ਨਹੀਂ, ਉਹਨਾਂ ਨਾਲ ਕਰਾਂਗੇ ਗੱਲ ਮੁੜ ਕੇ।
ਹੈਂ, ਆਹੋ ਚੱਲ ਵੇਖ, ਚੱਲ ਮੈਂ ਜਾਣਾ ਫਿਰ ਉਹਦੇ ਵੱਲ।
ਆਹੋ, ਤੁਸੀਂ ਕਰੋ ਆਪਣਾ ਭਾਈ ਦੌੜ।
ਹੈਂ, ਆਹੋ ਚੱਲ ਯਾਰ, ਜਿਹੜਾ ਕੰਮ ਟਾਈਮ ਨਾ ਹੋ ਜਾਏ ਹਨਾ। ਸ਼ੁਕਰ ਆ ਕਿਤੇ ਮਾਲਕਾ, ਜੀਵਨ ਵੀ ਆਪਣੇ ਘਰ ਆਊਗੀ। ਹੈਂ, ਜੀਆਂ ਤੋਂ ਬਿਨਾਂ ਘਰ ਵੀ ਕਾਹਦੇ ਆ। ਚੱਲ ਮਨਾ।
ਨਵਦੀਪ, ਤੈਨੂੰ ਆਖਿਆ ਤੂੰ ਰਸੋਈ 'ਚ ਨਹੀਂ ਆਉਣਾ, ਤੂੰ ਬਾਰ-ਬਾਰ ਫੇਰ ਉਹ ਕੰਮ ਕਰਦੀ ਆਂ। ਕੰਮ ਵਾਲੀ ਨੇ ਆ ਹੀ ਜਾਣਾ ਹੁਣੇ ਹੀ।
ਉਹਨੇ ਆ ਤੇ ਜਾਣਾ ਪਿੰਦਰਾ ਨਾ ਘਿਓ ਗਰਮ ਕਰਨ ਵਾਲਾ ਪਿਆ ਸੀ ਤੇ ਮੈਂ ਕਿਹਾ ਚਲ ਕਰ ਛੱਡਦੀ ਆ।
ਇਹ ਵੀ ਉਹਨੇ ਕਰ ਦੇਣਾ, ਤੂੰ ਦੱਸ ਦੇਣਾ।
ਕਰ ਤਾਂ ਉਹਨੇ ਦੇਣਾ ਪਰ ਜਿੰਨਾ ਚਿਰ ਆਪ ਨਾ ਨਾ ਹੱਥ ਮਾਰੇ ਉਹਨਾਂ ਟਾਈਮ ਸਿੱਧਕ ਜਿਹਾ ਨਹੀਂ ਆਉਂਦਾ ਹੈਗਾ।
ਸਿੱਧੀ ਗੱਲ ਆ ਵੀ ਕਹਿ ਮੇਰੇ ਕੋਲ ਬੈਠਾ ਨਹੀਂ ਜਾਂਦਾ ਹਨਾ।
ਜੋ ਮਰਜ਼ੀ ਸਮਝ ਲਓ ਤੁਸੀਂ।
ਰੈਸਟ ਕਰਿਆ ਕਰ, ਐਵੇਂ ਬਿਮਾਰ ਹੋ ਜਾਏਗੀ। ਵੇਖ ਗਰਮੀ ਕਿੰਨੀ ਹੈ ਜੀ।
ਕਿਤੇ ਨਹੀਂ ਕੁਝ ਹੁੰਦਾ, ਥੋੜੇ ਬਹੁਤਾ ਕੰਮ ਕਰਨ ਨਾਲ ਮੈਨੂੰ ਕੀ ਹੋ ਜਾਣਾ ਵਾ।
ਹੋ ਗਿਆ ਕਿ ਨਹੀਂ? ਹਾਂ,
ਬਸ ਆਹ ਵੇਖੋ ਹੋ ਹੀ ਗਿਆ ਵਾ, ਦੋ ਕੁ ਮਿੰਟ ਲੱਗਣੇ ਫਿਰ ਕਰ ਦਿਓ ਜਾਂ ਬੰਦ।
ਚੱਲ ਉਹ ਤਾਂ ਕੋਈ ਨਹੀਂ ਕਰ ਦਾਂਗਾ। ਤੇ ਮੈਂ ਤੇਰੇ ਨਾਲ ਇਹ ਗੱਲ ਕਰਨੀ ਹੈ, ਮੈਂ ਵੀ ਵਕੀਲ ਦਾ ਆਇਆ ਫੋਨ ਤੇ ਮੰਮੀ ਦੀ ਜ਼ਮਾਨਤ ਹੋਈ ਨਹੀਂ ਬਸ ਹੁਣ ਦੋ ਚੌਂ ਦਿਨਾਂ 'ਚ।
ਹੂੰ ਚਲੋ ਵਧੀਆ ਵਾ ਫਿਰ ਤੇ।
ਆਹੋ, ਤੇ ਡੈਡੀ ਡੇ ਵੀ ਨਵਦੀਪ ਨਾਲ ਕਰ ਗੱਲ ਵੀ ਕੋਈ ਇਤਰਾਜ਼ ਤੇ ਨਹੀਂ ਉਹਨੂੰ। ਮੈਂ ਵੀ ਉਹਨੂੰ ਕਾਹਦਾ ਹੋਣਾ, ਸਗੋਂ ਚੱਲ ਜੇ ਆ ਜਾਣਗੇ ਘਰ ਤਾਂ ਹੁਣ ਤੈਨੂੰ ਕਰਨਾ ਪੈਂਦਾ ਵਿੱਚ ਮਾੜਾ ਮੋਟਾ, ਤੇ ਚੱਲ ਉਹ ਆਪਣਾ ਹਨਾ ਸੰਭਾਲਣਗੇ ਘਰ।
ਤੇ ਹੋਰ ਸਗੋਂ ਵਧੀਆ, ਨਾਲੇ ਕਈ ਚੀਜ਼ਾਂ ਦਾ ਮੈਨੂੰ ਪਤਾ ਵੀ ਨਹੀਂ ਹੈ।
ਆਹੋ, ਚਲੋ ਉਹਨਾਂ ਕੀਤਾ ਤੇ ਮਾੜਾ, ਹੁਣ ਉਹਨਾਂ ਨੂੰ ਸਜ਼ਾ ਤਾਂ ਮਿਲੀ ਇਸ ਹਿਸਾਬ ਨਾਲ।
ਹਾਂਜੀ।
ਜੇਲ੍ਹ ਵਿੱਚ ਤੇ ਇੱਕ ਦਿਨ ਹੀ ਲੰਘਦਾ।
ਆਹੋ, ਗੱਲ ਤੇ ਤੁਹਾਡੀ ਸਹੀ ਆ।
ਉਹਨਾਂ ਕਿੰਨਾ ਟਾਈਮ ਹੋ ਗਿਆ। ਪਰ ਨਾ ਇੱਕ ਕੰਮ ਕਰੀ ਤੂੰ ਵੀ, ਆ ਜਾਣਗੇ ਨਾ ਮੰਮੀ ਤੇ ਡੈਡੀ ਹੁਣਾਂ ਨਾਲ ਗੱਲ ਕਰਕੇ ਨਾ ਤੇ ਕੇਸ ਵਾਪਸ ਲਓ।
ਕੋਈ ਨਹੀਂ, ਮੈਂ ਉਹਨਾਂ ਨੂੰ ਕਵਾਂਗੀ ਤੁਹਾਡੇ ਸਾਹਮਣੇ।
ਹਨਾ?
ਮੈਂ ਤਾਂ ਉਦੋਂ ਵੀ ਉਹਨਾਂ ਨੂੰ ਕਿਹਾ ਸੀ, ਪਰ ਉਹ ਹਲੇ ਨਹੀਂ ਨਾ ਮੰਨਦੇ ਹੈਗੇ, ਉਹ ਤੇ ਨਾ ਹੀ ਕਰਦੇ ਸੀ।
ਆਹ ਚੱਲ ਉਹ ਤਾਂ ਮੈਂ ਸਮਝਦਾ ਉਹ ਵੀ ਆਪਣੀ ਥਾਂ ਸੱਚੇ ਨੇ, ਪਰ ਇਦਾਂ ਕੋਈ ਫਾਇਦਾ ਹੈ ਨਹੀਂ। ਉਹ ਵੀ ਪੈਸੇ ਲਾਉਣਗੇ, ਆਪਾਂ ਵੀ ਲਾਉਣ ਡਏ ਆ, ਤੇ ਮੁੜ ਕੇ ਉਹ ਗੱਲ ਜੀ ਨਹੀਂ ਬਣਦੀ।
ਹਾਂ। ਕੋਈ ਨਹੀਂ, ਮੈਂ ਕਰਾਂਗੀ ਉਹਨਾਂ ਨਾਲ ਫੇਰ ਇੱਕ ਵਾਰੀ ਗੱਲ, ਮੇਰੀ ਗੱਲ ਉਹਨਾਂ ਨੇ ਮੰਨ ਹੀ ਲੈਣੀ ਆ।
ਆਹ ਇਦਾਂ ਹੀ ਕਰੀ ਤੂੰ।
ਕੋਈ ਨਹੀਂ, ਮੈਂ ਕਰਾਂਗੀ।
ਤੇ ਹੁਣ ਜਾ ਤੂੰ ਕਰ ਰੈਸਟ ਤੇ ਮੈਂ ਇਹਨੂੰ ਕਰ ਦੇਣਾ ਬੰਦ।
ਹਾਂ, ਫਿਰ ਬੰਦ ਕਰ ਦਿਓ, ਸੜ ਨਾ ਜਾਏ।
ਉਹ ਨਹੀਂ ਛੱਡਦਾ ਕਿਤੇ ਵੀ, ਐਵੇਂ ਆਣ ਕੇ ਰਸੋਈ 'ਚ ਲੱਗੀ ਰਹਿੰਦੀ ਹੈ।
ਉੱਠ ਕੇ ਬਹੁਤ ਇੱਕ ਤੁਹਾਡੇ ਨਾਲ ਸਲਾਹ ਕਰਨੀ ਸੀ।
ਹੂੰ।
ਮੈਂ ਕਿਹਾ ਮੈਂ ਵੀ ਕੰਮ ਕਰਦੀ ਕਰਦੀ ਸੋਚਣ ਡਈ ਹਾਂ, ਮੈਂ ਕਿਹਾ ਜਿੱਦਾਂ ਨਵ ਕਹਿਣ ਡਈ ਸੀ ਆਪਣੀ ਸੱਸ ਵੱਲੋਂ, ਜੇ ਮੰਨ ਲਾ ਜ਼ਮਾਨਤੀ ਆ ਗਈ ਤੇ ਕਿਤੇ ਫੇਰ ਨਾ ਕੁੜੀ ਨੂੰ ਤੰਗ ਕਰੇ।
ਹੂੰ। ਮੇਰੀ ਗੱਲ ਸੁਣ,
ਹਾਂ।
ਹੁਣ ਉਹਦੇ ਪਿਓ ਨੂੰ ਤੇ ਪਿੰਦਰ ਨੂੰ ਦੋਵਾਂ ਨੂੰ ਪਤਾ ਲੱਗ ਗਿਆ ਵਾ ਵੀ ਇਹਨੇ ਕੀ ਕੁਝ ਕੀਤਾ ਵਾ।
ਆਹੋ ਇਹ ਤਾਂ ਹੂੰ।
ਨੁਕਸਾਨ ਉਹ ਬੜਾ ਕਰ ਗਈ ਆ, ਆਪਣੀ ਕੁੜੀ ਵੀ ਉਹਦੀ ਹਿਸਾਬ ਨਾਲ ਜਾਂਦੀ ਰਹੀ ਹੈਂ। ਉਹਦਾ ਕੱਚਾ ਚਿੱਠਾ ਜਿਹੜਾ ਸਾਰਾ ਉਹਨਾਂ ਦੇ ਸਾਹਮਣੇ ਆ ਗਿਆ।
ਆਹੋ ਇਹ ਤਾਂ ਹੈ।
ਹੁਣ ਨਹੀਂ ਥੋੜੀ ਕੀਤਿਆਂ ਕੋਈ ਵਾਧਾ ਘਾਟਾ ਕਰਦੀ, ਜੇ ਕਰੂਗੀ ਤੇ ਅਗਲਿਆਂ ਨੂੰ ਪਤਾ ਨਹੀਂ ਵੀ ਅੱਗੇ ਨੇ ਕੀ ਕੁਝ ਕੀਤਾ ਵਾ।
ਮੈਂ ਨਹੀਂ ਕਿਤੇ ਇਹ ਨਾ ਹੋਏ ਉੱਥੇ ਜੇਲ੍ਹ 'ਚ ਜਾਣ ਕਰਕੇ ਅੱਗੇ ਨਾਲੋਂ ਵੀ ਕੌੜ ਕੱਢੇ ਕੁੜੀ ਤੇ, ਮੈਨੂੰ ਤੇ ਇਸ ਗੱਲ ਦਾ ਵੀ ਫਿਕਰ ਆ।
ਕੀ ਕਰਨਾ ਹੁਣ ਫਿਰ?
ਹਾਂ।
ਕੀ ਕਰੀਏ ਦੱਸ ਫਿਰ?
ਮੈਂ ਵੀ ਇਹੋ ਹੀ ਸੋਚਣ ਡਈ ਆ, ਮੈਂ ਦੱਸ ਕੀ ਕਹਿਣਾ ਵਾ।
ਨਹੀਂ ਸੋਚਣਾ ਕੀ ਆ, ਕੋਈ ਗੱਲ ਨਹੀਂ। ਹੁਣ ਕੁੜੀ ਆਪਣੇ ਘਰ ਵਸਣ ਰਸਣ ਡਈ ਆ ਤੇ ਉਹ ਵੀ ਦੋਵੇਂ ਜਾਣੇ ਨਾਲ ਆ ਉਹਦੇ ਪਿਓ ਪੁੱਤ।
ਹਾਂ। ਉਦਾਂ ਤੇ ਇਹ ਆ, ਹੁਣ ਪਿਓ ਨੂੰ ਵੀ ਪਤਾ ਲੱਗ ਗਿਆ ਵੀ ਮਾਂ ਦੀ ਗਲਤੀ ਆ, ਪੁੱਤ ਨੂੰ ਵੀ ਪਤਾ ਲੱਗ ਗਿਆ ਵੀ ਮਾਂ ਦੀ ਗਲਤੀ ਆ, ਤੇ ਹੁਣ ਕੋਈ ਨਾ ਕੋਈ ਤਾਂ ਹੱਲ ਕਰਨਗੇ, ਏਡੇ ਝੁੱਡੂ ਤੇ ਹੈ ਹੀ ਨਹੀਂਗੇ।
ਹੂੰ। ਆਹੋ। ਹਾਲ ਇਹੋ ਹੀ ਆ ਵੀ ਆਊਗੀ ਤੇ ਆਰਾਮ ਨਾਲ ਰਹੂਗੀ ਕਿ।
ਹਾਂ।
ਹੁਣ ਦੁਬਾਰਾ ਜਾਣਾ ਜੇਲੇ ਫਿਰ?
ਆਹੋ ਬਸ ਇਹੋ ਹੀ ਰਾਤ ਦਿਨ
ਨਾਲੇ ਅਜੇ ਨਿਕਲ ਤੇ ਆਵੇ, ਅਜੇ ਕੀ ਪਤਾ ਆਉਣਾ ਕਿ ਨਹੀਂ ਆਉਣਾ।
ਕੀ ਪਤਾ ਹੁੰਦਾ ਕੋਈ ਚਾਰਾ ਚਾਰਾ ਮਾਰ ਕੇ ਤੇ ਕਢਾ ਹੀ ਲਿਆਉਣਾ।
ਚਲੋ ਉਹ ਤੇ ਹੁਣ ਕਾਨੂੰਨ ਦੀ ਮਰਜ਼ੀ ਆ ਨਾ, ਕਾਨੂੰਨ ਨੇ ਕੀ ਕਰਨਾ ਵਾ।
ਸ਼ੌਕੀਨ ਜੀ ਉਹ ਹੈਗੀ, ਉਹਨੂੰ ਕਿਤੇ ਉੱਥੇ ਰਹਿਣਾ ਬੜਾ ਔਖਾ ਹੋਣਾ ਵਾ।
ਉਹ ਸ਼ੌਕੀਨ ਹੋਏ ਚਾਹੇ ਦੂਜਾ ਹੋਏ, ਜਦੋਂ ਜੇਲ੍ਹਾਂ 'ਚ ਚੱਲ ਜਾਈਏ ਕੋਈ ਸ਼ੌਕੀਨੀ ਨਹੀਂ, ਸਾਰੇ ਉੱਥੇ ਬਸ ਇੱਕੋ ਰਸਤੇ ਜਾਂਦੇ ਆ।
ਆਹੋ ਇਹ ਤਾਂ ਗੱਲ ਹੈ ਹੀ ਆ।
ਸ਼ੌਕੀਨੀ ਕੀ ਤੇ ਜੇਲ੍ਹਾਂ ਕੀ।
ਚਲੋ ਹੁਣ ਇਹ ਤਾਂ ਰੱਬ ਹੀ ਜਾਣਦਾ ਵਾ, ਅਸੀਂ ਤਾਂ ਇੱਥੇ ਬੈਠੇ ਇਹੋ ਸਕੀਮਾਂ ਸੋਚੀ ਜਾਣੀਆਂ।
ਬਾਕੀ ਤੂੰ ਚਿੰਤਾ ਨਾ ਕਰ, ਤੂੰ ਬਸ ਉਹ ਰੱਬ ਤੇ ਡੋਰੀਆ ਛੱਡ ਦੇ ਸਾਰਾ।
ਹਾਂ।
ਹੁਣ ਜੇ ਕੁੜੀ ਦੇ ਦਾਣੇ ਬਚੇ ਸੀ ਤੇ ਰੱਬ ਨੇ ਉਹਨੂੰ ਕੋਈ ਨਾ ਕੋਈ ਢੋਲ ਆ ਕੇ ਤੇ ਉਹਦੀ ਜਾਨ ਬਚਾਈ ਲਈ ਨਾ।
ਆਹ ਇਹ ਤਾਂ ਹੈ।
ਫਿਕਰ ਕੀਤਿਆਂ ਕੁਝ ਨਹੀਂ ਹੁੰਦਾ।
ਹਿੰਮਤ ਕਰਨੀ ਚਾਹੀਦੀ ਆ।
ਬਾਕੀ ਕੋਈ ਨਹੀਂ, ਜੇ ਆ ਜਾਊਗੀ ਨਾ ਮੰਨ ਲਾ ਜ਼ਮਾਨਤੀ, ਅਸੀਂ ਕੁੜੀ ਨੂੰ ਸਮਝਾਵਾਂਗੇ ਵੀ ਕੁੜੀਏ ਆਪਣੀ ਹੁਣ ਚੁਕੰਨੀ ਹੋ ਕੇ ਟਾਈਮ ਕੱਢਣਾ, ਕੁੜੀ ਦਾ ਵੀ ਬਚਾਅ ਕਰੀ ਤੇ ਆਪਣਾ ਵੀ ਕਰੀ।
ਬਾਕੀ ਹੁਣ ਇਹ ਆ ਨਾ, ਜੇ ਆਊਗੀ ਜ਼ਮਾਨਤ ਹੋ ਗਏ, ਪਤਾ ਤਾਂ ਲੱਗੇ ਕਿ ਪਛਤਾਵਾ ਕਰਦੀ ਆ ਇਸ ਗੱਲ ਦਾ ਕਿ ਜਾਂ ਉਦਾਂ ਹੀ ਅੜੀਆਂ ਕਰਦੀ ਆ ਫੇਰ।
ਆਹੋ ਆਹ ਇਹ ਹੁਣ ਆਊਗੀ ਤੇ ਫੇਰ ਹੀ ਪਤਾ ਲੱਗੇਗਾ।
ਠੀਕ ਆ ਕਿ ਨਹੀਂ?
ਉਹਨਾਂ ਚਿਰ ਹੁਣ ਕਿਸੇ ਦੇ ਢਿੱਡ ਦਾ ਕੀ ਪਤਾ ਕਿਸੇ ਦੇ ਢਿੱਡ 'ਚ ਕੀ।
ਜੇ ਜ਼ਿਆਦਾ ਅੜੀਆਂ ਕਰੂਗੀ ਤੇ ਮੁੰਡੇ ਨੂੰ ਕਹਾਂਗੇ ਚੁੱਪ ਕਰਕੇ ਵੱਖ ਹੋ ਜਾ ਜਾਂ ਕਿਤੇ ਲਾਂਭੇ ਰਹਿ ਜਾ ਕੇ।
ਹੂੰ, ਇਹ ਗੱਲ ਠੀਕ ਆ, ਇਹ ਗੱਲ ਸਹੀ ਕੀਤੀ ਓਦਾਂ ਤੁਸੀਂ।
ਠੀਕ ਆ ਕਿ ਨਹੀਂ? ਤੇ ਜੇ ਬੰਦੇ ਦੀ ਬਣ ਕੇ ਰਹੂਗੀ ਤੇ ਫਿਰ ਕੀ ਪਤਾ ਟਾਈਮ ਲੰਘ ਹੀ ਜਾਏ ਉਹਨਾਂ ਦਾ।
ਮੇਰੀ ਗੱਲ ਸੁਣੋ, ਜੇ ਭਲਾ ਉਹ ਠੀਕ ਠਾਕ ਰਵੇ ਤੇ ਫੇਰ ਆਪਾਂ ਰਾਜੀਨਾਮਾ ਕਰ ਲੈਣਾ।
ਉਹ ਇਹ ਹੁਣ ਮੌਕਾ ਵੇਖਾਂਗੇ ਕਿੱਦਾਂ ਦਾ ਬਣਦਾ ਵਾ, ਇਹ ਨਹੀਂ ਆਪਾਂ ਕਹਿ ਸਕਦੇ।
ਹਾਂ,
ਠੀਕ ਆ ਕਿ ਨਹੀਂ? ਜੇ ਰਾਜੀਨਾਮਾ ਕਰ ਲਿਆ ਤੇ ਫਿਰ ਤਾਂ ਤਰੀਕਾਂ ਤਰੂਕਾਂ ਤੇ ਕੋਰਟ ਕਚਹਿਰੀਆਂ ਉਹਦੇ ਗਲੋਂ ਲੱਥ ਜਾਣੀਆਂ ਵਾ।
ਜਾਂ ਆਪਾਂ ਇੱਕ ਹੋਰ ਕੰਮ ਕਰਕੇ ਵੇਖ ਲਈਏ, ਅਸੀਂ ਕਹੀਏ ਵੀ ਅਸੀਂ ਸਾਰਾ ਕੁਝ ਤੁਹਾਡਾ ਭੁਲਾ ਦਿੰਦੇ ਹਾਂ, ਕੁੜੀ ਦੇ ਨਾਂ ਦੋ ਕਿੱਲੇ ਪੈਲੀ ਦੇ ਕਰੋ, ਥੋੜਾ ਬਹੁਤਾ ਡਰ ਤਾਂ ਰਹੇਗਾ ਉਹਨਾਂ ਨੂੰ ਵੀ।
ਹੂੰ ਚਲੋ ਉਹ ਤੇ ਹੁਣ ਮੌਕਾ ਵੇਖਦੇ ਆ ਨਾ ਕੀ ਬਣਦਾ ਵਾ, ਉਹ ਆਉਂਦੀ ਆ ਤੇ ਉਹ ਕੀ ਹਿਸਾਬ ਕਿਤਾਬ ਕਰਦੀ ਆ, ਫੇਰ ਤਾਂ ਨਹੀਂ ਕੋਈ ਸਕੀਮ ਖੇਡਦੀ।
ਆਹੋ, ਹੁਣ ਇਹ ਤੇ ਆਊਗੀ ਤੇ ਪਤਾ ਲੱਗੂਗਾ। ਅਸੀਂ ਤੇ ਇਹ ਕੰਮ ਵੇਖੇ ਨਹੀਂ ਜਿੱਦਾਂ ਦੇ ਨਵੇਂ ਨਵੇਂ ਵੇਖੇ ਨੇ।
ਚਲੋ ਜੋ ਉੱਪਰ ਵਾਲੇ ਨੇ ਕਰਨਾ ਸੀ ਉਹਨੇ ਕਰਤਾ, ਆਪਾਂ ਕਰ ਵੀ ਕੀ ਸਕਦੇ ਆ।
ਓਦਾਂ ਮੈਂ ਵੀ ਐਡੀ ਜਨਾਨੀ ਅੰਦਰ ਦੀ ਮਾੜੀ ਨਿਕਲੀ, ਕਿੱਥੋਂ ਤੱਕ ਪਹੁੰਚ ਗਈ ਆ, ਪਰ ਸੁਧਰੀ ਨਹੀਂ, ਹੁਣ ਖਰੇ ਸੁਧਰੀ ਜਾਵੇ।
ਜਦੋਂ ਰਿਸ਼ਤੇ ਹੁੰਦੇ ਆ ਨਾ, ਸਾਰੀਆਂ ਜਨਾਨੀਆਂ ਤੇ ਸਾਰੇ ਬੰਦੇ ਕਹਿੰਦੇ ਅਸੀਂ ਚੰਗੇ ਬੜੇ ਆ, ਪਤਾ ਬਾਅਦ ਚ ਲੱਗਦਾ ਜਦੋਂ ਰਿਸ਼ਤੇਦਾਰੀ ਬਣ ਜਾਂਦੀ, ਜਦੋਂ ਵਰਤਦੇ ਆ। ਤੇ ਬਾਕੀ ਤੈਨੂੰ ਮੈਂ ਗੱਲ ਦੱਸਾਂ, ਘਰਾਂ 'ਚ ਜਦੋਂ ਲੜਾਈਆਂ ਹੁੰਦੀਆਂ ਨਾ, ਨੱਬੇ ਪਰਸੈਂਟ ਕਸੂਰ ਹੀ ਜਨਾਨੀਆਂ ਦਾ ਹੁੰਦਾ ਸਾਰਾ। ਪੁਆੜੇ ਸਾਰੇ ਇਹਨਾਂ ਤੋਂ ਪੈਂਦੇ ਆ।
ਹੂੰ,
ਬੰਦੇ ਹੋਈ ਗੱਲ ਮਾੜੀ ਮੋਟੀ ਫਿਰ ਵੀ ਇੰਨਾ ਨਹੀਂ ਕਰਦੇ, ਦੱਬ ਦਿੰਦੇ ਆ ਵੀ ਚੱਲ ਹੋ ਗਈ ਗੱਲ ਤੇ ਗਈ ਗੱਲ।
ਆ ਇਹ ਤਾਂ ਹੈ ਹੀ ਆ, ਹੁਣ ਉਸ ਤਰੀਕਾ ਹੈ ਨਹੀਂ ਇੰਨੇ ਦੋਵੇਂ ਜਣੇ ਵਲਾਂ ਵਾਲੇ।
ਪਹਿਲਾਂ ਮੁੰਡੇ ਵਿਆਹ ਲੈਂਦੀਆਂ, ਮੁੜ ਕੇ ਇਹਨਾਂ ਨੂੰ ਨੂੰਹਾਂ ਮਾੜੀਆਂ ਲੱਗਣ ਡਿਆ ਪੈਂਦੀਆਂ।
ਚੱਲ ਅੱਛਾ ਫਿਰ ਹੁਣ ਵੇਖੀ ਜਾਊਗੀ ਹੁਣ ਜੋ ਹੋਊਗਾ। ਮੈਂ ਵੀ ਕਰ ਲਾਂ ਕੰਮ, ਫਿਰ ਮੁੰਡੇ ਨੇ ਆ ਜਾਣਾ ਵਾ।
ਠੀਕ ਹੈ ਨਾ? ਤੇ ਤੂੰ ਵੀ ਕੱਲ ਨੂੰ ਮੁੰਡਾ ਵਿਆਹੁਣਾ, ਤੇਰਾ ਵੀ ਮੁੰਡਾ ਹੁਣ ਜਵਾਨ ਹੋ ਚੱਲਿਆ ਵਾ।
ਆਹ ਉਹ ਬਾਬਾ ਮੈਂ ਚੁੱਪ ਕਰਕੇ ਟਾਈਮ ਕੱਢਣਾ, ਮੈਂ ਤਾਂ ਪਹਿਲਾਂ ਹੀ ਡਰੀ ਆ।
ਉਹ ਸਾਰੇ ਕਹਿੰਦੇ ਚੁੱਪ ਕਰਕੇ ਕੱਢਣਾ ਵਾ, ਪਰ ਇਹ ਆ ਵੀ ਥੋੜਾ ਜਿਹਾ ਸਿੱਖਣਾ ਵੀ ਚਾਹੀਦਾ ਕੁਛ।
ਉਹ ਕੋਈ ਨਹੀਂ, ਮੈਂ ਬ੍ਰੇਕ ਤੇ ਪੈਰ ਰੱਖ ਕੇ ਨਾ ਫੇਰ ਹੀ ਪੈਰ ਪੁੱਟਣਾ ਵਾ। ਮੈਂ ਇਹ ਥੋੜੀ ਚਦੈਣ ਵਾ ਵੀ ਮੈਂ ਉੱਥੇ ਚੰਦ ਚੜੇ ਤਾਂ ਹੁਣ ਆਪਣੇ ਘਰ ਵੀ ਚੰਦ ਚਾੜ ਲਾਂ।
ਬ੍ਰੇਕ ਤੇ ਪੈਰ ਰੱਖਣਾ ਕਿ ਥੱਲੇ ਦੇ ਕੇ ਨਹੀਂ ਮਾਰ ਦੇਣਾ ਕਿਸੇ ਨੂੰ। ਤੂੰ ਵੀ ਉਹਦੇ ਵਾਂਗੂ।
ਚੰਗਾ ਬਾਬਾ, ਤੁਸੀਂ ਤਾਂ ਓਦਾਂ ਹੀ ਮੇਰੇ ਤੇ ਦ- ਰਹਿੰਦੇ ਦੁਆਲੇ।
ਉਹ ਇੱਥੇ ਬੋਦੇ ਦਾ ਹੱਥ ਮਾਰੀ ਜਾਂਦਾ ਵਾ, ਕੀਤੀ ਕੁੜੀ ਨਾਲ ਸਲਾਹ?
ਚੱਲੀਏ ਫਿਰ ਡੈਡੀ? ਉਹ ਕੀਤੀ ਕੀਤੀ ਆ, ਉਹ ਚੱਲੀਏ ਆਪਾਂ ਹੁਣ।
ਕੀ ਕਹਿੰਦੇ ਹੁਣ?
ਉਹਨੇ ਕਹਿਣਾ ਮੈਂ ਤੁਹਾਨੂੰ ਦੱਸਿਆ, ਠੀਕ ਆ।
ਹੈਂ, ਚੱਲ ਚੱਲ ਫਿਰ ਯਾਰ ਵਕੀਲ ਦੇ ਜਾਣਾ।
ਚੱਲੀਏ ਫਿਰ। ਚਲੋ ਆ ਜਾਓ।
ਪਿੰਦਰ, ਅੱਜ ਵਿਦਾਂ ਦੀ ਜੀਵਨ ਦੀ ਖਲਾਸੀ ਹੋ ਜਾਊਗੀ ਹੈਂ, ਆਪਣੇ ਘਰ ਆ ਜਾਊਗੀ।
ਤੇ ਹੋਰ ਡੈਡੀ? ਆਹੋ ਇਹ ਤੇ ਹੈ ਹੀ ਹੈ।
ਹਾਂ, ਜੇ ਦੋ ਮਹੀਨੇ ਦੋ ਚਾਰ ਹੋਰ ਰਹਿੰਦੇ ਨਾ ਉੱਥੇ, ਉਤਰਾ ਮਰ ਜਾਣਾ ਸੀ ਉਹਨੇ ਉੱਥੇ, ਵੇਖ ਲਈ।
ਉਹ ਕਿੱਦਾਂ ਚੱਲ ਗਏ ਨੇ ਉਹ?
ਹੈਂ, ਉਹ ਚਲ ਗਏ।
ਅੱਛਾ,
ਬਾਕੀ ਮੈਂ ਕਿਹਾ ਤੁਸੀਂ ਚਲੋ ਤੁਸੀਂ, ਮੈਂ ਇਹਨੂੰ ਨਹੀਂ
ਤੇ ਉੱਥੇ ਆਪਾਂ ਨੂੰ ਰੁਕਣਾ ਪਏਗਾ ਸ਼ਹਿਰ ਘੜੀ?
ਉਹ ਨਹੀਂ, ਪੰਜ ਵਜੇ ਤੋਂ ਬਾਅਦ ਬਾਅਦ ਜ਼ਮਾਨਤ ਹੋਈ ਨਹੀਂ ਆ।
ਹੂੰ ਠੀਕ, ਚਲੋ।
ਆਹੋ, ਜਿਹੜਾ ਬੰਦੇ ਨੂੰ ਛੱਡਦੇ ਆ ਨਾ, ਉਹ ਪੰਜ ਵਜੇ ਛੱਡਦੇ ਆ। ਆਹੋ, ਉਹ ਸਾਰਾ ਕਾਰਵਾਈ ਨਾ ਪਾ ਕੇ ਰੱਖ ਕੇ ਫਾਈਲ ਬਣਾ ਕੇ ਰੱਖ ਦੇਣੀ ਆ ਨਾ, ਤੇ ਇਹਦੇ ਹੱਥ 'ਚ ਫਾਈਲ ਫੜਾ ਦੇਣੀ ਮੰਮੀ ਤੇਰੀ ਦੇ, ਉਹਨਾਂ ਨਾਲ ਹੀ ਬੂਹੇ ਬਾਹਰ ਕਰ ਦੇਣਾ ਤੇ ਨਾਲ ਹੀ ਆਪਾਂ ਗਾੜੀ ਲੈ ਆਉਣਾ ਜਾ ਕੇ।
ਅੱਛਾ ਅੱਛਾ। ਹੂੰ ਹੂੰ ਅੱਛਾ,
ਆਹ ਹਾਂ, ਚੱਲ ਯਾਰ ਆਪਣੇ ਘਰ ਆ ਜਾਊਗੀ, ਜੀਆਂ 'ਚ ਰਹੂਗੀ, ਫਰਕ ਪੈ ਜਾਣਾ ਵਾ, ਠੀਕ ਨੀ?
ਚਲੋ ਵਾਹਿਗੁਰੂ ਵਧੀਆ ਕਰੇ। ਹਾਂ ਹਾਂਜੀ।
ਉੱਥੇ ਤੇ ਵੈਸੇ ਬੰਦਾ ਪਾਗਲ ਹੋ ਜਾਂਦਾ ਵਾ।
ਹੂੰ
ਚਲੋ ਕੋਈ ਨਹੀਂ।
ਵੇਖਾਂ ਕਿੰਨੀ ਸੋਹਣੀ ਲੱਗਣ ਦੀ ਹੈ। ਅੱਜ ਤੇਰੀ ਦਾਦੀ ਨੇ ਆਉਣਾ ਵਾ, ਮਿਲਣਾ ਫਿਰ ਤੂੰ ਉਹਨਾਂ ਨੂੰ ਵੀ। ਹੈਗੀ ਤੇ ਵੱਡੀ ਐ, ਬਹੁਤੀ ਵੱਡੀ ਲੈਣ ਦੀ ਇਹਨਾਂ ਨੇ। ਆਪ ਜਾਵਾਂਗੀ ਤੇ ਫੇਰ ਛੋਟੇ ਛੋਟੇ ਲੈ ਕੇ ਆਵਾਂਗੀ।
ਜੀਵਨ, ਹੁਣ ਨਾ ਪਹਿਲੋਂ ਵਾਲੇ ਕੰਮ ਛੱਡਦੀ ਸਾਰੇ, ਠੀਕ ਨੀ?
ਹਾਂਜੀ,
ਜੋ ਹੋ ਗਿਆ ਵਾ ਨਾ, ਉਹ ਤੇ ਤੈਨੂੰ ਹੁਣ ਪਛਤਾਵਾ ਹੈਗਾ ਨਾ ਉਹ ਗੱਲ ਦਾ।
ਤੁਹਾਨੂੰ ਕੀ ਪਤਾ ਮੈਨੂੰ ਕਿੰਨਾ ਪਛਤਾਵਾ ਵਾ।
ਤੇ ਬਾਕੀ ਗੱਲ ਇੱਕ ਹੋ ਰਹੀ ਓ, ਹੁਣ ਨਵ ਵੀ ਆ ਘਰ ਤੇ ਨਿੱਕੀ ਜੀ ਕੁੜੀ ਵੀ ਆ, ਤੇ ਜਾ ਕੇ ਉਹਨੂੰ ਖਡਾਵੀਂ ਹੈਂ।
ਹਾਂਜੀ, ਹਟਾਉਂਗੀ।
ਆਹੋ,
ਮੈਂ ਤਾਂ ਤਰਸਣ ਡਈ ਆਪਣੀ ਪੋਤੀ ਨੂੰ ਮਿਲਣ ਵਾਸਤੇ, ਤੇ ਮੈਨੂੰ ਤੇ ਇੱਕ ਇਹ ਨਹੀਂ ਸਮਝ ਆਉਣ ਡਈ ਵੀ ਮੈਂ ਆਪਣੀ ਨੂੰਹ ਦੇ ਸਾਹਮਣੇ ਆਪਣੀਆਂ ਨਜ਼ਰਾਂ ਕਿੱਦਾਂ ਕਰੂੰਗੀ। ਪੁੱਤ, ਤੂੰ ਤੇ ਮੈਨੂੰ ਮਾਫ ਕਰਤਾ ਵਾ ਨਾ,
ਮੰਮੀ ਕੋਈ ਗੱਲ ਨਹੀਂ, ਉਹਨੇ ਵੀ ਕੀਤਾ ਸੀ, ਤੁਹਾਨੂੰ ਮੈਂ ਅੱਗੇ ਅੱਗੇ ਵੀ ਦੱਸਣ ਡਿਆ ਨਾ, ਮੈਂ ਕੀਤੀ ਉਹਦੇ ਨਾਲ ਗੱਲ।
ਪਰ ਫਿਰ ਵੀ ਮੇਰੇ ਕੋਲ ਜਿੰਨੀਆਂ ਗਲਤੀਆਂ ਹੋਈਆਂ ਨਾ ਪੁੱਤ, ਮਾਫੀ ਦੇ ਲਾਇਕ ਤੇ ਨਹੀਂ ਮੈਂ ਹੈਗੀ।
ਨਹੀਂ ਪਰ ਇੱਕ ਗੱਲ ਹੈਗੀ ਆ, ਕੁੜੀ ਨੇ ਦੰਦ ਤੋਂ ਦੰਦ ਨਹੀਂ ਚੁੱਕਿਆ, ਕਹਿੰਦੀ ਚਲੋ ਨਾ ਮੰਮੀ ਨਾਲ ਕੋਈ ਗਲਤੀ ਹੋ ਗਈ ਆ ਤੇ ਕੋਈ ਗੱਲ ਨਹੀਂ ਕਿ ਤੁਸੀਂ ਲੈ ਕੇ ਆਓ।
ਗਲਤੀ ਨਹੀਂ ਕੀ ਜੀ, ਬੜੀ ਵੱਡੀ ਗਲਤੀ ਕੀਤੀ ਆ ਮੈਂ।
ਹਾਂ
ਹੁਣ ਇੱਕ ਕੰਮ ਕਰਿਓ, ਜਾ ਕੇ ਤੁਹਾਨੂੰ ਵਧਾਈ ਦਿਓ ਨਵਦੀਪ ਨੂੰ।
ਹਾਂ ਆਹੋ,
ਨਹੀਂ ਪੁੱਤ, ਦਊਂਗੀ ਵਧਾਈ ਮੈਂ, ਮੈਂ ਨਹੀਂ ਦੇਣੀ ਵਧਾਈ ਤੇ ਕਿੰਨੇ ਦੇਣੀ ਆ?
ਆਹੋ
ਮੈਂ ਤੇ ਅੱਜ ਇੰਨੀ ਖੁਸ਼ ਵਾਂ ਵੀ ਗੱਲ ਨਹੀਂ ਕਰਨ ਵਾਲੀ।
ਹੁਣ ਹੁਣ ਇਹ ਆ ਵੀ ਚਲੋ ਜੋ ਪਿੱਛੇ ਹੋ ਗਿਆ ਠੀਕ ਆ, ਹੁਣ ਗਾਂਹ ਰਲ ਮਿਲ ਕੇ ਰਿਓ।
ਨਹੀਂ ਪੁੱਤ, ਹੁਣ ਨਹੀਂ ਮੈਂ ਸ਼ਿਕਾਇਤ ਦਾ ਮੌਕਾ ਦਿੰਦੀ ਕੋਈ।
ਆਹੋ
ਬਾਕੀ ਗੱਲ ਇੱਕ ਹੋ ਰਹੀ ਓ, ਆਂਢ ਗੁਆਂਢ ਵੀ ਨਹੀਂ ਉਹ ਕਿਸੇ ਦੇ ਘਰ ਜਾਣਾ, ਠੀਕ ਆ? ਆਪਣੇ ਰਮਾਨ ਨਾਲ ਘਰ ਬਈ ਹੁਣ,
ਆਹੋ ਨਹੀਂ ਠੀਕ ਆ,
ਨਹੀਂ ਨਹੀਂ, ਮੈਂ ਨਹੀਂ ਜਾਂਦੀ, ਮੈਂ ਤਾਂ ਆਂਢ ਗੁਆਂਢ ਜਾਣ ਜੋਗੀ ਨਹੀਂ ਰਹੀ।
ਠੀਕ ਆ? ਠੀਕ ਆ, ਆਪਣੀ ਸ਼ਕਲ ਵੇ ਤੇ ਬਣ ਕੀ ਗਈ ਆ ਤੂੰ, ਹੈਂ?
ਲੋਕੀ ਤੇ ਡੈਡੀ ਤਮਾਸ਼ਾ ਵੇਂਦੇ ਨੇ, ਆ ਮੌਕਾ ਦਈਦਾ ਲੋਕਾਂ ਨੂੰ।
ਆਹੋ, ਹੁਣ ਲੋਕਾਂ ਗੱਲਾਂ ਫੇਰ ਕਰਨੀਆਂ ਮਾੜੀਆਂ ਮੋਟੀਆਂ, ਤੇ ਤੂੰ ਚੁੱਪ ਕਰਕੇ ਕੰਨ ਲਵੇੜ ਕੇ ਨਾ ਤੁਰੇ ਰਹੀ।
ਨਹੀਂ, ਤੁਸੀਂ ਫਿਕਰ ਨਾ ਕਰੋ, ਹੁਣ ਨਹੀਂ ਮੈਂ ਬੂਹੇ ਗਾੜੀ ਪੈਰ ਰੱਖਦੀ।
ਆਹੋ, ਤੇ ਦੋ ਟਾਈਮ ਗੁਰਦੁਆਰੇ ਜਾਇਆ ਕਰੀ, ਮਹਾਰਾਜ ਤੈਨੂੰ ਕੋਲ ਅਗਲ ਬਖਸ਼ੂ ਤੈਨੂੰ ਵੀ,
ਵਾਕਿਆ ਸੱਚ ਕਹਿੰਦੇ ਜੇ ਤੁਸੀਂ, ਹੁਣ ਗੁਰੂ ਘਰ ਜਾ ਕੇ ਆਪਣੇ ਗੁਨਾਹ ਬਖਸ਼ਾਉਣੇ ਪੈਣੇ ਮੈਨੂੰ, ਓਦਾਂ ਮੈਂ ਕਿੱਦਾਂ ਬਖਸ਼ੀ ਜਾਣਾ ਵਾ?
ਠੀਕ ਆ? ਆਹੋ, ਚੱਲ ਕੋਈ ਗੱਲ ਨਹੀਂ, ਜੇ ਹੁਣ ਤੂੰ ਆਪਣੇ ਕੀਤੇ ਦਾ ਪਛਤਾਵਾ ਤੈਨੂੰ ਹੈਗਾ ਵਾ ਨਾ, ਆਹੋ, ਆਹ ਕੰਮ ਬੰਦ ਕਰ ਹੁਣ, ਸੁਖੀ
ਹੁਣ ਬਾਕੀ ਹੁਣ ਮੰਮੀ ਏਦਾਂ ਰੋਵੋ ਨਾ। ਆਹੋ ਰੋਵੋ ਨਾ।
ਕੀ ਕਰਾਂ ਪੁੱਤ,
ਮਹਾਂ ਤੇ ਆਪਣੇ ਘਰ ਲੈਂਦਾ ਤੈਨੂੰ ਸੁੱਖਾ ਸਖਾਈ।
ਮੈਨੂੰ ਉਹ ਗੱਲਾਂ ਨਹੀਂ ਨਾ ਭੁੱਲਦੀਆਂ, ਕਰਾਂ ਤੇ ਕਰਾਂ ਕੀ?
ਚੱਲ ਕੋਈ ਗੱਲ ਨਹੀਂ, ਹੁਣ ਹੁਣ ਨੂੰਹ ਦੇ ਹੁੰਦੇ ਨਾ ਆਹ ਕੰਮ ਕਰੀ, ਠੀਕ ਆ?
ਨਹੀਂ, ਮਾਫੀ ਤੇ ਮੰਗੂੰਗੀ ਆਪਣੀ ਨੂੰਹ ਕੋਲ ਮੈਂ ਇੱਕ ਵਾਰੀ।
ਆਹੋ, ਚੱਲ ਕੋਈ ਗੱਲ ਨੀ, ਐਡੀ ਨੀ ਗੱਲ ਕੋਈ, ਮਾਫ ਨੇ ਤੈਨੂੰ ਕਰ ਦੇਣਾ ਵਾ।
ਚੱਲ ਸ਼ੁਕਰ ਵਾ ਮਾਲਕ ਦਾ, ਆਪਣੇ ਘਰ ਆ ਚੱਲੀ ਆ ਮੈਂ।
ਲੈ ਆ ਆ ਆਪਣਾ ਘਰ ਆ ਗਈ।
ਮੈਂ ਕੀਤਾ ਫੋਨ, ਮੈਂ ਖੋਲ ਛੜੀ ਗੇਟ।
ਚੱਲ ਠੀਕ ਹੈ, ਠੀਕ।
ਅੱਛਾ ਅੱਛਾ।
ਲੈ ਹੁਣ ਉੱਤਰ ਥੱਲੇ ਆ ਜਾ,
ਹਾਏ, ਮੈਂ ਸੱਚੀ ਆਪਣੇ ਘਰ ਆ ਗਈ ਆ।
ਚੱਲ ਆ ਜਾ।
ਹੁਣ ਆਪਣੇ ਘਰ ਆ ਗਈ ਆ ਨਾ, ਹੁਣ ਹੋ ਗਿਆ ਯਕੀਨ?
ਹਾਏ ਸ਼ੁਕਰ ਵਾ ਕਿਤੇ, ਮੈਂ ਤੇ ਗੰਦ ਚੋਂ ਨਿਕਲ ਕੇ ਆਈ ਆ। ਇੰਨਾ ਗੰਦ ਹੀ ਨਾ ਉਹ, ਮੈਂ ਜੀਂਦੇ ਜੀ ਨਰਕ ਭੋਗਿਆ ਉੱਥੇ। ਤੁਹਾਨੂੰ ਕੀ ਪਤਾ ਵਾ ਕੀ ਜ਼ਿੰਦਗੀ ਸੀ ਮੇਰੀ।
ਤੇ ਚੱਲ ਕੋਈ ਨੂੰ ਛੱਡ ਪਹਿਲੀਆਂ ਗੱਲਾਂ, ਬਹਿ ਇੱਥੇ।
ਪਰ ਮੈਨੂੰ ਸਮਝ ਨਹੀਂ ਆਉਂਦੀ ਐਡੇ ਵੱਡੇ ਪਾਪ ਮੈਂ ਕਿੱਦਾਂ ਕਰਦੀ ਗਈ।
ਹੈਂ
ਮੈਂ ਇੰਨੇ ਨੇ ਵੱਡੇ ਪਾਪ ਕਰਤੇ, ਮੈਨੂੰ ਅਜੇ ਤੱਕ ਯਕੀਨ ਨਹੀਂ ਆਉਣ ਡਿਆ।
ਪਿੰਦਰ ਜਾਂ ਪਾਣੀ ਫੜ ਕੇ ਲਿਆ ਯਾਰ, ਗਰਮੀ ਬੜੀ ਆ।
ਪਾਣੀ ਲਿਆਵਾਂ?
ਵੇਖ ਲਓ ਕਿੱਦਾਂ ਹੱਸਦਾ ਵਸਦਾ ਹੁੰਦਾ ਸੀ ਘਰ ਸਾਡਾ। ਮੇਰੀ ਨਹੁੰ ਕਿੱਥੇ ਆ, ਮੇਰੀ ਪੋਤੀ ਕਿੱਥੇ ਆ? ਜਾਂ ਲਿਆਓ ਸੱਦ ਕੇ।
ਉਹ ਮਿਲਾ ਦਿੰਦੇ ਮਿਲਾ ਦਿੰਦੇ, ਪਹਿਲੇ ਪਾਣੀ ਪੀ ਲਾ।
ਪਾਣੀ ਪੀ ਲੈਣੀ ਆ ਮੈਂ, ਮੇਰਾ ਜੀ ਕਰਨ ਡਿਆ ਸਭ ਤੋਂ ਪਹਿਲਾਂ ਉਹਨਾਂ ਨੂੰ ਵੇਖਣ ਵਾਸਤੇ।
ਆਹੋ, ਉਹ ਮੇਰੀ ਗੱਲ ਸੁਣ, ਸਾਰੇ ਇੱਥੇ ਹੀ ਆ, ਕੋਈ ਗੱਲ ਨਹੀਂ ਗੀ। ਆਹੋ,
ਸ਼ੁਕਰ ਆ ਮਾਲਕਾ, ਸ਼ੁਕਰ ਵਾ ਤੇਰਾ ਮੈਂ ਘਰ ਆ ਗਈ। ਮੈਨੂੰ ਤੇ ਪਤਾ ਕੀ ਲੱਗਦਾ ਹੁੰਦਾ ਸੀ ਵੀ ਮੈਂ ਜੇਲ੍ਹ 'ਚ ਹੀ ਮਰ ਜਾਣਾ ਵਾ, ਹੁਣ ਮੈਂ ਆਪਣਾ ਘਰ ਕਿਤੇ ਵੇਖਣਾ ਹੀ ਨਹੀਂਗਾ।
ਆਹ ਗੱਲ ਤਾਂ ਅੱਗੇ ਮੈਂ ਪਿੰਦਰ ਨੂੰ ਕਹਿੰਦਾ ਹੁੰਦਾ ਸੀ, ਮੈਂ ਵੀ ਭਾਵੇਂ ਉਹ ਉੱਥੇ ਮਰ ਜੇ ਇੱਕ ਦੋ ਮਹੀਨੇ ਹੋਰ ਰਹਿ ਜਾਂਦੀ ਉੱਥੇ। ਆ ਪਾਣੀ ਪੀ ਫੜ।
ਓਕੇ
ਆ ਲਓ।
ਚੱਲ ਕੋਈ ਗੱਲ ਨਹੀਂ, ਜੋ ਮਹਾਰਾਜ ਗਾੜੀ ਕਿ ਚੰਗਾ ਕਰੂਗਾ, ਠੀਕ ਆ। ਹੁਣ ਪਹਿਲੀਆਂ ਗੱਲਾਂ ਸਾਰੀਆਂ ਭੁੱਲ ਜਾ, ਜੋ ਵੀ ਹੋਇਆ ਮਾੜਾ ਚੰਗਾ, ਠੀਕ ਨੀ? ਆਹੋ,
ਪੁੱਤ ਜਾ ਬੁਲਾ ਕੇ ਲਿਆ ਮੇਰੀ ਨਹੁੰ ਨੂੰ।
ਲਿਆਉਣਾ ਮੰਮੀ।
ਜਾ ਜਾ ਪਿੰਦਰ ਹੋਗਾ ਕੱਲੀ ਨਾ ਅਜੇ, ਨਾਲ ਉਹਨੂੰ ਕਹੋ ਨਿੱਕੀ ਨੂੰ ਫੜ ਲੈਣੀ ਆਉਂਦੇ ਆ।
ਮੇਰੀ ਗੱਲ ਸੁਣੋ, ਨਵ ਹੈ ਤੇ ਮੇਰੇ ਨਾਲ ਨਾਰਾਜ਼ ਹੀ ਹੋਣੀ ਆ,
ਹਾਂ, ਉਹ ਨਾਰਾਜ਼ ਨੂਰਜ਼ ਕੋਈ ਨਹੀਂ ਗੀ, ਸਾਰੀ ਗੱਲ ਉਹਨੂੰ ਦੱਸਤੀ ਆ, ਠੀਕ ਨੀ? ਉਹ ਕਹਿੰਦੀ ਵੀ ਮੈਨੂੰ ਬੜੀ ਖੁਸ਼ੀ ਵਾਲੀ ਗੱਲ ਵਾ, ਮੰਮੀ ਘਰ ਆ ਚੱਲੇ ਅੱਜ।
ਪਰ ਨਾ ਮੇਰੀ ਹਿੰਮਤ ਨਹੀਂ ਹੋਣ ਦੀ ਉਹਦੇ ਸਾਹਮਣੇ ਹੋਣ ਦੀ।
ਹੈਂ,
ਕਿੱਦਾਂ ਉਹਦੇ ਸਾਹਮਣੇ ਹੋਊਂਗੀ ਮੈਂ?
ਉਹ ਚੱਲ ਕੋਈ ਗੱਲ ਨੀ, ਤੂੰ ਵੱਡੇ ਥਾਂ ਨਿੱਕੇ ਥਾਂ, ਠੀਕ ਨੀ?
ਪਰ ਮੈਂ ਜੋ ਇਹਨਾਂ ਹੱਥਾਂ ਨਾਲ ਕੀਤਾ ਵਾ ਨਾ, ਮੈਨੂੰ ਬੜਾ ਪਛਤਾਵਾ ਵਾ, ਉਹ ਟਾਈਮ ਨਹੀਂ ਮੈਨੂੰ ਭੁੱਲਦਾ।
ਮੇਰੀ ਗੱਲ ਸੁਣ ਲੈ, ਜੋ ਪਿੱਛੇ ਹੋ ਗਿਆ ਵਾ ਨਾ, ਹੁਣ ਗਾੜੀ ਨਾ ਕੋਈ ਇਹੋ ਜਿਹਾ ਕੰਮ ਕਰੀ, ਠੀਕ ਆ?
ਚਲੋ ਠੀਕ ਆ, ਹੁਣ ਕਿੱਦਾਂ ਕਰੂੰਗੀ ਮੈਂ?
ਆਹੋ, ਤੇ ਕੋਈ ਤੇ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ ਬਹਿ ਤੂੰ ਮੰਨ, ਆਉਣੇ ਵਾਲੇ ਆ।
ਲੈ ਫੇਰ ਆਣ ਕੇ ਸੌਂ ਗਈ ਨਵਦੀਪ, ਤਾਂ ਉੱਠ। ਹਾਂ।
ਆ ਗਏ ਜੇ?
ਹੂੰ।
ਮੈਂ ਪਾਣੀ ਲਿਆਵਾਂ?
ਪਾਣੀ ਪੀ ਲਿਆ ਸਾਰਿਆਂ ਨੇ ਤੇ ਆਇਆ ਮੰਮੀ ਆ ਗਏ ਨੂੰ ਮਿਲ ਜਾ ਕੇ ਨਾਲ।
ਤੇ ਇੱਥੇ ਲੈ ਆਉਣਾ ਸੀ ਮੰਮੀ ਨੂੰ।
ਚੱਲ ਉਹ ਉੱਥੇ ਬੈਠੇ ਨੇ, ਉੱਥੇ ਆ ਜਾ। ਤੇ ਹਾਂ, ਚੁੱਕ ਲੈ ਇਹਨੂੰ ਵੀ।
ਤੇ ਆ ਫਿਰ ਮਹਾ ਸਵਾਇਆ ਸੀ ਇਹਨੂੰ ਵੀ।
ਚੱਲ ਕੋਈ ਗੱਲ ਨਹੀਂ।
ਆ ਲਓ ਫੜੋ।
ਲੈ ਆ ਜਾਓ, ਆ ਜਾਓ।
ਆ ਵੇਖ ਲਓ, ਮੈਨੂੰ ਲੱਗਦਾ ਵਾ ਨਾ ਆਉਂਦੀ ਨਹੀਂ ਹੋਣੀ ਬਾਹਰ, ਉਹ ਕਹਿੰਦੀ ਹੋਣੀ ਮੈਂ ਮੱਥੇ ਨਹੀਂ ਲੱਗਣਾ ਇਹਦੇ।
ਉਹ ਨਹੀਂ ਨਹੀਂ, ਕੋਈ ਨਹੀਂ, ਆ ਜਾਂਦੇ ਆ। ਉਹ ਨਿੱਕੀ ਜਿਹੀ ਸੁ- ਸੁੱਤੀ ਸੱਤੇ ਨੇ ਜਾਂ ਦੁੱਧ ਨਾ ਪਿਉਂਦੀ ਹੋਏ ਉਹਨੂੰ।
ਮੈਨੂੰ ਪਤਾ ਵਾ। ਸੁੱਤੀ ਹੁੰਦੀ ਤੇ ਚੁੱਕ ਕੇ ਵੀ ਤੇ ਲੈ ਹੀ ਸਕਦੀ ਸੀਗੀ।
ਉਹ ਚੱਲ ਕੋਈ ਗੱਲ ਨਹੀਂ, ਹੌਸਲਾ ਕਰ ਹਾਂ।
ਨਹੀਂ ਨਹੀਂ, ਮੈਨੂੰ ਪਤਾ ਵਾ ਉਹ ਮੇਰੇ ਨਾਲ ਨਫ਼ਰਤ ਕਰਦੀ ਹੋਣੀ ਆ, ਉਹਨੇ ਕਿੱਥੋਂ ਮਿਲਣਾ ਮੈਨੂੰ।
ਆਹੋ। ਜੀਵਨ, ਹੁਣ ਨਾ ਐਵੇਂ ਆਪ ਜਾ ਜਾ ਨਾ ਗੱਲਾਂ ਮਾਰ, ਹਾਂ ਗੱਲਾਂ ਛੱਡ ਦੇ ਹੁਣ ਇੱਥੇ।
ਤੇ ਸੱਚੀਆਂ ਗੱਲਾਂ ਕਰਨ ਡਈ ਆ, ਕਿੰਨੇ ਚਿਰ ਦਾ ਗਿਆ ਪਿੰਦਰ, ਫਿਰ ਆਇਆ ਕਿਉਂ ਨਹੀਂ ਅਜੇ ਤੱਕ?
ਓਏ ਆਏਂ ਤਾਂ ਹੌਸਲਾ ਕਰ ਹਾਂ।
ਪਰ ਮੇਰੇ ਦਿਲ ਨੂੰ ਬੜੀ ਘਬਰਾਹਟ ਜੀ ਹੋਣ ਡਈ ਆ, ਪਤਾ ਨਹੀਂ ਹੁਣ ਨਹੁੰ ਮੇਰੀ ਨੇ ਮੈਨੂੰ ਸਮਝਣਾ ਮਾਂ ਆਪਣੀ ਕਿ ਨਹੀਂ ਹੁਣ।
ਉਹ ਯਾਰ, ਸਾਰੀ ਗੱਲ ਇੱਥੋਂ ਘਰੋਂ ਕਰਕੇ ਤੁਰੇ ਆ, ਉਹਨੇ ਇੱਕ ਵਾਰੀ ਵੀ ਨਹੀਂ ਕੋਈ ਗੱਲ ਕੋਈ ਮਾੜੀ ਚੰਗੀ ਕੀਤੀ।
ਤੁਹਾਡੇ ਸਾਹਮਣੇ ਉਹਨੇ ਕਹਿਤਾ ਹੋਣਾ ਤੁਹਾਡਾ ਮਾਣ ਰੱਖਣ ਦੀ ਮਾਰੀ ਨੇ, ਪਰ ਦਿਲ ਵਿੱਚ ਤੇ ਉਹਦੇ ਜਗ੍ਹਾ ਨਹੀਂ ਹੋਣੀ ਮੇਰੇ ਵਾਸਤੇ।
ਯਾਰ ਤੈਨੂੰ ਮੈਂ ਐਵੇਂ ਕਹਿਣ ਕਰੀ ਤੂੰ ਐਵੇਂ ਫਾਲਤੂ ਬੋਲੀ ਜਾਣ ਡਈ ਫੇਰ।
ਮੈਂ ਫਾਲਤੂ ਨਹੀਂ ਬੋਲਣ ਡਈ, ਮੈਂ ਸਭ ਕੁਝ ਸਮਝਨੀ ਆ।
ਹੈਂ?
ਵੇਖ ਲਓ, ਅਜੇ ਤੱਕ ਨਹੀਂ ਆਏ।
ਚੱਲ ਕੋਈ ਨਹੀਂ, ਆ ਜਾਂਦੇ, ਉਹ ਆ ਹੀ ਗਈ।